ਤੁਹਾਡੇ ਵੱਲੋਂ ਵੀ ਮੈਂ ਪਿੰਡਾਂ ਦਾ ਰਹਿਣਾ। ਜਵਾਕ ਪੜ੍ਹ ਕੇ ਨਾ ਤੁਹਾਡੇ, ਸਮਝ ਲਓ। ਇੱਕ ਦਿਨ ਕੁੜੀਆਂ ਨੂੰ ਲਿਆਉਣਾ, ਮੈਂ ਇੱਕ ਘੰਟਾ ਲਾਣਾ, ਇਹਨੂੰ ਦੱਸੂਗਾ ਵੀ ਕਿਵੇਂ ਪੜ੍ਹਨਾ ਹੈ। ਇਹ ਅਫਸਰ ਬਣ ਸਕਦੀ ਹੈ, ਮੈਨੂੰ ਬਾਬਰ ਨੂੰ ਵੀ ਕਿਹਾ ਸੀ। ਉਸ ਤੋਂ ਬਾਅਦ ਆਈ ਨਹੀਂ। ਬੇਟਾ, ਜੇ ਅਫਸਰ ਬਣ ਗਈ ਤਾਂ ਸਾਰੇ, ਹਾਂ, ਬਿਲਕੁਲ। ਆਜੋ, ਆਜੋ। ਇਹ ਤੁਹਾਡਾ ਉਹ ਹੈ ਜੀ ਸਾਰਿਆਂ ਦਾ।
ਸਾਰੇ ਪਰਿਵਾਰ ਦੀ ਜੀਰੀ ਬਣਾ
ਕੁਲਵਿੰਦਰ ਜੀ, ਇਸ ਤਰ੍ਹਾਂ ਹੈਗਾ ਵੀ ਪੰਜਾਬ ਸਰਕਾਰ ਵੱਲੋਂ ਜਿਹੜੇ ਜਨਰਲ ਟ੍ਰਾਂਸਫਰ ਕੀਤੀਆਂ, ਉਹਦੇ ਵਿੱਚ ਮੇਰੀ ਡਿਊਟੀ ਹੁਣ ਜਿਹੜੀ ਐਜ਼ ਐਸਡੀਐਮ ਸਮਾਣਾ ਲਗਾਈ ਗਈ ਹੈ। ਤੇ ਉਹ ਅੱਜ ਮੈਂ ਜਿਹੜਾ ਚਾਰਜ ਛੱਡਿਆ ਹੈਗਾ ਤੇ ਨਾਭਾ ਵਾਸੀਆਂ ਦਾ ਬਹੁਤ ਸਾਰਾ ਪਿਆਰ ਮਿਲਿਆ, ਬਹੁਤ ਮੋਹ ਦਿੱਤਾ ਵਿਦਾਇਗੀ ਸਮੇਂ। ਮੈਨੂੰ ਤਾਂ ਇੰਨੀ, ਮੈਂ ਕਦੇ ਸੋਚਿਆ ਨਹੀਂ ਸੀ ਵੀ ਇਸ ਤਰ੍ਹਾਂ ਇੰਨਾ ਮੋਹ ਕਰਦੇ ਨੇ ਲੋਕ ਵੀ। ਮੈਂ ਉਹਨਾਂ ਦਾ ਰਿਣੀ ਹਾਂ ਜੀ। ਦੇਖੋ, ਇਸ ਤਰ੍ਹਾਂ ਵੀ ਜਦੋਂ ਕੋਈ ਬੰਦਾ ਪ੍ਰਸ਼ਾਸਨਿਕ ਅਧਿਕਾਰੀ ਬਣਦਾ ਹੈਗਾ ਤਾਂ ਉਹਦੀ ਡਿਊਟੀ ਹੈਗੀ ਹੈ ਵੀ ਪਬਲਿਕ ਦੀਆਂ ਜਿਹੜੀਆਂ ਮੁਸ਼ਕਲਾਂ ਸੁਣੇ। ਤੇ ਮੇਰੇ ਜਿਹੜੇ ਸੀਨੀਅਰਸ ਨੇ, ਮੇਰੇ ਜਿਹੜੇ ਡੀਸੀ ਸਾਹਿਬਾਨ ਰਹੇ ਨੇ, ਜਿਹੜੇ ਹੁਣ ਨੇ, ਪਹਿਲਾਂ ਵੀ ਰਹੇ ਨੇ, ਉਹਨਾਂ ਸਾਰਿਆਂ ਦੀਆਂ ਹਦਾਇਤਾਂ ਸੀ, ਪੰਜਾਬ ਸਰਕਾਰ ਦੀਆਂ ਵੀ ਹਦਾਇਤਾਂ ਸੀ ਵੀ ਜਦੋਂ ਕੋਈ ਪਬਲਿਕ ਆਉਂਦੀ ਹੈ ਤਾਂ ਉਹਦਾ ਸਭ ਤੋਂ ਪਹਿਲਾਂ ਤਾਂ ਪਿਆਰ ਨਾਲ ਉਹਦੀ ਗੱਲ ਸੁਣੋ। ਮੇਰੇ ਦਫ਼ਤਰ ਦੇ ਵਿੱਚ ਇਹ ਸੀ, ਮੈਂ ਜਦੋਂ ਪਬਲਿਕ ਨੂੰ ਸੁਣਦਾ ਸੀ, ਮੈਂ ਸੋਚ ਕੇ ਸੁਣਦਾ ਸੀ ਵੀ ਜੇ ਮੈਂ ਉਹਨਾਂ ਦੀ ਜਗ੍ਹਾ ਹੁੰਦਾ ਤਾਂ ਮੈਨੂੰ ਕਿਵੇਂ ਮਹਿਸੂਸ ਹੁੰਦਾ। ਇਹ ਹੁੰਦਾ, ਮੇਰਾ ਫਰਜ਼ ਬਣਦਾ ਸੀ ਵੀ ਉਹਨੂੰ, ਦੇਖੋ, ਇਸ ਤਰ੍ਹਾਂ ਹੁੰਦਾ, ਬੰਦਾ ਜਦੋਂ ਕਿਸੇ ਪ੍ਰਸ਼ਾਸਨਿਕ ਅਧਿਕਾਰੀ ਕੋਲੇ ਆਉਂਦਾ ਤੇ ਉਹਨੂੰ ਬੜੀ ਆਸ ਹੁੰਦੀ ਹੈ, ਤੇ ਜੇ ਉਹਨੂੰ ਬਿਠਾ ਕੇ, ਪਾਣੀ ਪਿਲਾ ਕੇ, ਪਿਆਰ ਨਾਲ ਗੱਲ ਪੁੱਛ ਕੇ, ਤਾਂ ਅੱਧਾ ਦੁੱਖ ਤਾਂ ਵੈਸੇ ਦੂਰ ਹੋ ਜਾਂਦਾ ਹੈ। ਪੰਜਾਬ ਸਰਕਾਰ ਦੀਆਂ ਵੀ ਇਹੀ ਹਦਾਇਤਾਂ ਨੇ ਜੀ, ਪਾਲਿਸੀ ਹੈਗੀ ਹੈ, ਤੇ ਮੈਂ ਉਹਨਾਂ ਹਦਾਇਤਾਂ ਦੀ ਪਾਲਣਾ ਕੀਤੀ ਤੇ ਲੋਕਾਂ ਦੇ ਜਿਹੜੇ ਕੰਮ ਵੱਖ-ਵੱਖ ਮਹਿਕਮਿਆਂ ਦੇ ਸੀ, ਜੇ ਮੇਰੇ ਦਫ਼ਤਰ ਦਾ ਸੀ ਤਾਂ ਉਹ ਕੀਤਾ ਰੂਲਾਂ ਦੇ ਵਿੱਚ ਜਿਹੜਾ ਸੀਗਾ, ਐਂਡ ਜੇ ਕਿਸੇ ਬਾਹਰਲੇ ਦਫ਼ਤਰ ਦਾ ਕੰਮ ਰੂਲਾਂ ਦੇ ਵਿੱਚ ਸੀ ਤਾਂ ਅਧਿਕਾਰੀਆਂ ਨੂੰ ਫੋਨ ਕਰਕੇ, ਕਈ ਵਾਰੀ ਫੋਨ ਕਰਨ ਨਾਲ ਜਿਹੜਾ ਹੈਗਾ ਵੀ ਅਧਿਕਾਰੀ ਅੱਗੋਂ ਵੀ ਐਸਡੀਐਮ ਸਾਹਿਬ ਦਾ ਫੋਨ ਆਇਆ ਤੇ ਜਲਦੀ ਹੋ ਜਾਂਦਾ ਹੈਗਾ। ਤੇ ਮੋਰਓਵਰ ਜਿਹੜੇ ਵੱਖ-ਵੱਖ ਮਹਿਕਮੇ ਸੀਗੇ, ਉਹਨਾਂ ਦੀਆਂ ਜਿਹੜੀਆਂ ਪੰਜਾਬ ਸਰਕਾਰ ਵੱਲੋਂ ਵੱਖ-ਵੱਖ ਸਕੀਮਾਂ ਚਲਾਈਆਂ, ਉਹਨਾਂ ਨੂੰ ਟਾਈਮ ਸਿਰ ਰਿਵਿਊ ਕੀਤਾ, ਕੀ ਉਹਨਾਂ ਦੇ ਟਾਰਗੇਟ ਸੀ, ਕਿ ਕਿੰਨੇ ਅਚੀਵ ਕੀਤੇ। ਤੇ ਇਹਦੇ ਨਾਲ ਫਰਕ ਇਹ ਪਿਆ ਵੀ ਵੱਖ-ਵੱਖ ਮਹਿਕਮਿਆਂ ਨਾਲ ਜਿਹੜਾ ਤਾਲਮੇਲ ਵੱਧ ਗਿਆ ਤੇ ਸਬ ਡਿਵੀਜ਼ਨ ਦੇ ਜਿਹੜੇ ਅਧਿਕਾਰੀ ਸੀ, ਉਹਨਾਂ ਨੂੰ ਵੀ ਸੀਗਾ ਵੀ ਐਸਡੀਐਮ ਸਾਹਿਬ ਜਿਹੜਾ ਪੁੱਛਦੇ ਨੇ ਤੇ ਆਮ ਲੋਕਾਂ ਦੇ ਵੱਧ ਮੈਨੂੰ ਲੱਗਦਾ ਵੀ ਜਿਹੜੇ ਥੋੜ੍ਹੇ ਬਹੁਤ ਜਿਹੜੇ ਜਿੰਨੇ ਵੀ ਕੰਮ ਹੋਏ ਆ, ਉਹ ਹੋਣ ਲੱਗ ਗਏ ਤੇ ਲੋਕ ਮੋਹ ਕਰਨ ਲੱਗ ਗਏ। ਦੇਖੋ, ਇਸ ਤਰ੍ਹਾਂ ਜਦੋਂ ਮੇਰੇ ਕੋਲੇ ਕੋਈ ਬੰਦਾ ਆਪਦੀ ਦੁੱਖ ਤਕਲੀਫ ਲੈ ਕੇ ਆਉਂਦਾ ਤਾਂ ਉਹ ਦਰਖਾਸਤ ਦਿੰਦਾ ਜੀ। ਜਿਹੜੇ ਵੀ ਸੰਬੰਧਿਤ ਮਹਿਕਮੇ ਨੂੰ ਜਿਹੜਾ ਹੈਗਾ ਹਦਾਇਤ ਕਰਨੀ ਹੁੰਦੀ ਸੀ, ਉਹ ਬਕਾਇਦਾ ਲਿਖਤੀ ਹਦਾਇਤ, ਰੂਲਾਂ ਦੇ ਵਿੱਚ ਰਹਿ ਕੇ ਕੰਮ ਛੇਤੀ ਕਰਨ ਦੀ ਹਦਾਇਤ ਕੀਤੀ ਜਾਂਦੀ ਸੀ। ਤੇ ਜਿਹੜੀ ਦਰਖਾਸਤ ਕਰਤਾ ਹੁੰਦਾ ਸੀ ਜਿਹਦੇ, ਉਹਨੂੰ ਵੀ ਕਾਪੀ ਕੀਤੀ ਜਾਂਦੀ ਸੀ ਤਾਂ ਜੋ ਉਹਨੂੰ ਪਤਾ ਲੱਗ ਜਾਂਦਾ ਸੀ ਵੀ ਮੇਰੀ ਦਰਖਾਸਤ ਕਿਹੜੇ ਪਾਸੇ ਗਈ ਹੈਗੀ ਆ। ਤੇ ਬੰਦਾ ਜੇ ਉਹ ਦਫ਼ਤਰ ਕੋਈ ਕੰਮ ਨਹੀਂ ਕਰ ਰਿਹਾ ਤਾਂ ਜਿਹੜਾ ਹੈਗਾ ਉਹ ਹੋਰ ਉੱਚ ਅਧਿਕਾਰੀਆਂ ਨੂੰ ਮਿਲ ਸਕੇ, ਤੇ ਜੇ ਮੇਰੇ ਕੋਲੇ ਦੁਬਾਰਾ ਆਉਂਦਾ ਸੀ ਤਾਂ ਫਿਰ ਫੋਨ ਤੇ ਵੀ ਰਾਬਤਾ ਕਰ ਲਈਦਾ ਸੀ। ਇਹੀ ਹੁੰਦਾ ਜੀ ਵੀ ਪ੍ਰਸ਼ਾਸਨਿਕ ਅਧਿਕਾਰੀ ਜਿਹੜਾ ਹੈਗਾ, ਜੇ ਥੋੜ੍ਹਾ ਜਿਹਾ ਆਮ ਬੰਦੇ ਦਾ ਕੰਮ ਕਰਦੇ ਤਾਂ ਉਹ ਬੰਦੇ ਨੂੰ ਖੁਸ਼ੀ ਹੁੰਦੀ ਹੈ ਤੇ ਮੈਂ ਆਪਣੇ ਆਪ ਨੂੰ ਵੀ ਸਕੂਨ ਮਿਲਦਾ। ਬਾਬੇ ਨਾਨਕ ਨੇ ਜਿਹੜੀ ਇਹ ਬਖਸ਼ੀ ਹੈ ਜੀ, ਅਫਸਰੀ ਬਖਸ਼ੀ ਹੈ, ਤਾਂ ਉਹਦੀ ਜਿਹੜਾ ਹੈਗਾ ਉਸ ਅਫਸਰੀ ਨੂੰ ਸਹੀ ਢੰਗ ਨਾਲ ਨਿਭਾਉਣਾ ਚਾਹੀਦਾ। ਇਹੀ ਫਰਜ਼ ਬਣਦਾ ਹਰੇਕ ਪ੍ਰਸ਼ਾਸਨਿਕ ਅਧਿਕਾਰੀ ਦਾ ਵੀ ਲੋਕਾਂ ਦੇ ਵਿੱਚ ਵੱਖ-ਵੱਖ ਮਹਿਕਮਿਆਂ ਦੇ ਕੰਮ ਹੋਣ ਤੇ ਤਾਲਮੇਲ ਬਣਾ ਕੇ ਰੱਖਣ। ਹਾਂਜੀ, ਉੱਥੇ ਹੀ ਰਿਹਾਇਸ਼ ਕਰਨੀ ਹੈਗੀ ਹੈ ਜੀ ਤੇ ਕੋਸ਼ਿਸ਼ ਕਰਾਂਗੇ ਜੀ। ਮੈਂ ਦੇਖੋ, ਇਹ ਹੈਗਾ ਵੀ ਜਦੋਂ ਬੰਦਾ ਦਿਲੋਂ ਕੋਸ਼ਿਸ਼ ਕਰਦਾ ਹੈ, ਤਨਦੇਹੀ ਨਾਲ ਕੰਮ ਕਰਦਾ ਹੈ, ਤੇ ਉਹਦੇ ਰਿਜ਼ਲਟ ਤਾਂ ਆਉਂਦੇ ਨੇ ਜੀ। ਕੋਸ਼ਿਸ਼ ਕਰਾਂਗੇ ਵੀ ਪੰਜਾਬ ਸਰਕਾਰ ਦੀਆਂ ਜਿਹੜੀਆਂ ਨੀਤੀਆਂ ਨੇ, ਉਹ ਸਾਰੇ ਲੋਕ ਉਹਨਾਂ ਦਾ ਲਾਭ ਉਠਾਉਣ ਤੇ ਅਫਸਰ ਉਹੀ ਠੀਕ ਰਹਿੰਦਾ ਜਿਹੜਾ ਪਬਲਿਕ ਫਰੈਂਡਲੀ ਹੋਵੇ, ਰੂਲਾਂ 'ਚ ਰਹਿ ਕੇ ਕੰਮ ਕਰੇ। ਨਾਭਾ ਦੇ ਜਿਹੜਾ ਸਟਾਫ ਬਹੁਤ ਅੱਛਾ ਜਿਹੜਾ ਰਿਹਾ ਹੈਗਾ ਤੇ ਜਿਹੜਾ ਉਹ ਕੋਸ਼ਿਸ਼ ਕੀਤੀ ਵੀ ਉਹਨਾਂ ਨੂੰ ਦੱਸ ਦਿੱਤਾ ਜਾਵੇ ਵੀ ਕਿਵੇਂ ਉਹਨਾਂ ਦਾ ਕੰਮ ਹੋਏਗਾ, ਗਾਈਡ ਕਰ ਦਿੱਤਾ ਜਾਂਦਾ ਸੀਗਾ, ਜਿੱਥੇ ਕਹਿਣਾ ਹੁੰਦਾ ਕਹਿ ਦਿੱਤਾ ਜਾਂਦਾ ਸੀ ਤੇ ਇਹੀ ਮੇਰੀ ਡਿਊਟੀ ਬਣਦੀ ਹੈ ਜੀ। ਤੇ ਨਾਭਾ ਨਿਵਾਸੀ ਵੀ ਬਹੁਤ ਅੱਛੇ ਨੇ, ਬਹੁਤ ਮੋਹ ਦਿੱਤਾ ਹੈਗਾ ਜੀ। ਜਿਹੜੀ ਮੈਨੂੰ ਇੰਨਾ ਮੋਹ ਦਿੱਤਾ ਵੀ ਮੈਨੂੰ ਇਹ ਆਸ ਨਹੀਂ ਸੀ ਵੀ ਇੰਨੇ ਲੋਕ ਆਉਣਗੇ। ਤੇ ਨਾਭਾ ਦੇ ਲੋਕ ਬਹੁਤ ਅੱਛੇ ਨੇ, ਮੈਂ ਉਹਨਾਂ ਦਾ ਰਿਣੀ ਹਾਂ।